ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 23/8/2024 ਦਿਨ ਸ਼ੁੱਕਰਵਾਰ ਨੂੰ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ, ਉਹਨਾਂ ਦੇ ਨਾਲ ਸਿਰਮੌਰ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਹਨ, ਜੋ ਕਿ ਡੇਰਾ ਬਾਬਾ ਨਾਨਕ ਬਲਾਕ ਦੇ 10 ਪਿੰਡਾਂ ਦੇ ਨਾਲ ਜੋ ਹੇਰਾਫੇਰੀ ਹੋਈ ਸੀ, ਜੋ ਕਿ ਕੋਆਪਰੇਟਿਵ ਸੁਸਾਇਟੀ ਬੈਂਕ ਔਰ ਸੁਸਾਇਟੀ ਸਮਰਾਏ ਦੇ ਵਿੱਚ ਜੋ ਹੇਰਾਫੇਰੀ ਹੋਈ ਸੀ, ਉਸ ਦੇ ਸਬੰਧ ਵਿੱਚ ਪਹੁੰਚ ਰਹੇ ਹਨ। ਜੋ ਕਿ ਕਿਸਾਨਾਂ ਦਾ ਜੋ ਮਸਲਾ ਹੈ, ਉਹ ਹੱਲ ਹੋ ਚੁੱਕਾ ਹੈ। ਜੋ ਕਿ 1 ਸਾਲ ਤੇ 10 ਦਿਨ ਧਰਨਾ ਸਾਡਾ ਲੱਗਾ ਬੈਂਕ ਦੇ ਸਾਹਮਣੇ, ਜੋ ਕਿ ਜਿਹੜੇ ਮੁਲਾਜ਼ਮ 23/8 ਤੱਕ ਜਿਹੜੇ ਪਹਿਲਾਂ ਜਿਹੜੇ ਇੱਥੇ ਕੰਮ ਕਰਦੇ ਸੀ, ਉਹ ਦੋਸ਼ੀ ਪਾਏ ਜਾ ਚੁੱਕੇ ਨੇ ਤੇ ਕਿਸਾਨਾਂ ਦੇ ਹੱਕ 'ਚ ਜਿਹੜਾ ਇਹ ਸਾਡਾ ਮੋਰਚਾ ਇਹ ਫਤਿਹ ਹੋ ਗਿਆ। 23/8/2024 ਦਿਨ ਸ਼ੁੱਕਰਵਾਰ ਨੂੰ ਇਲਾਕਾ ਨਿਵਾਸੀ ਦੀਆਂ ਸਾਰੀਆਂ ਸੰਗਤਾਂ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸਰਦਾਰ ਬਲਬੀਰ ਸਿੰਘ ਜੀ ਦੇ ਨਾਲ ਸਿਰਮੌਰ ਜਥੇਬੰਦੀਆਂ ਪਹੁੰਚ ਰਹੀਆਂ ਹਨ। ਉਹਨਾਂ ਦੇ ਆਣ ਕੇ ਵਿਚਾਰ ਸੁਣੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।